ਮੇਰਾ ਨਾਮ ਮੇਰਾ ਨਾਮ ਨਰਿੰਦਰ ਸਿੰਘ ਹੈ ਜੀ ਪਿੰਡ ਤਲੰਡੀ ਨਾ ਰਿਹਾ ਜੀ ਤੇ ਮੈਂ ਮਝ ਵੀ ਸੇਖਿਆ ਜੀ ਤੇ ਸਾਡਾ ਇਹ ਥਾਂ ਦਾ ਚਲੜਿਆ ਕਾਫੀ 2017 ਤੋਂ ਜੀ ਇਹ ਕੇਸ ਬੜੇ ਦੂਰ ਤੱਕ ਆ ਹੀ ਪਹੁੰਚੇ ਆ ਉਹ ਹਰਜੀਤ ਸਿੰਘ ਐਸਆਈ ਐਸਐਚਓ ਮਨਜੀਤ ਸਿੰਘ ਜਿਹੜੇ ਕਿ ਪੁਲਿਸ ਮੁਲਾਜ਼ਮ ਹੈ ਦੋਨੇ ਉਹਨਾਂ ਨੇ ਧੱਕੇ ਨਾਲ ਥਾਂ ਬਲਿਆ ਆ ਗੈਂਗਸਟਰ ਮੰਗਾ ਕੇ ਰਫਲਾ ਬੰਦੂਕਾਂ ਲਿਆ ਕੇ ਇੱਥੇ ਸਾਡੇ ਕੋਲ ਜੋ ਕਿ ਉਸ ਟਾਈਮ ਅਸੀਂ ਘਰ ਵੀ ਨਹੀਂ ਆਈਆਂ ਫਿਰ ਇਹ ਇਹਨਾਂ ਦੇ ਪਾਸ ਕੇ ਪੰਚਾਇਤ ਦੇ ਵੀ ਪੰਚਾਇਤ ਦੇ ਵੀ ਸਾਡੀ ਨਹੀਂ ਸੁਣੀ ਕਹਿੰਦੇ ਉਹ ਤਗੜੇ ਬੰਦੇ ਆ ਤੇ ਉਹਨਾਂ ਦੀ ਚਲਣੀ ਜੋ ਤੁਹਾਡਾ ਨਹੀਂ ਕੋਈ ਚਲਣੀ ਉਸ ਤੋਂ ਬਾਅਦ ਫਿਰ ਅਸੀਂ ਆਪਣੇ ਮੁੱਖ ਮੰਤਰੀ ਕੋਲ ਗਏ ਆ ਫਿਰ ਚੰਡੀਗੜ੍ਹ ਡਿਪਟੀ ਡਾਇਰੈਕਟਰ ਦੇ ਪਾਸ ਵੀ ਗਏ ਆ ਉਹ ਵੀ ਚਿੱਠੀਆਂ ਉਹਨੇ ਕੱਢੀਆਂ ਉਹਨੇ ਵੀ ਆਖਿਆ ਕਿ ਤੁਹਾਡੀ ਸੁਣਾਈ ਨਹੀਂ ਹੋਣੀ ਹੈ ਤੁਸੀਂ ਆਪਣਾ ਹੋਰ ਕੋਈ ਕੰਮ ਕਰੋ ਤੁਹਾਡੀ ਨਹੀਂ ਉਹਨਾਂ ਚੱਲਣ ਦੀ ਇਹ ਕਿਹੜਾ ਥਾਂ ਜੋਜੀ ਇਹ ਪੰਚਾਇਤੀ ਥਾਂ ਜੋਜੀ ਦੋ ਕਨਾਲਾਂ ਦੋ ਮਰਲੇ ਥਾਂ ਜੋਜੀ ਤੇ ਇਹ ਕੇਸ ਜਿੱਤੇ ਹੋਇਆ ਡਿਪਟੀ ਡਾਇਰੈਕਟਰ ਕੋਲ ਇਹ ਹਾਂਜੀ ਪੰਚਾਇਤ ਦੇ ਹੱਕ ਚ ਹੋਇਆ ਇਹ ਤੁਹਾਡਾ ਕੀ ਰੋਲਾ ਸਾਡਾ ਰੋਲਾ ਇਹ ਸਾਡਾ ਪਾਣੀ ਦਾ ਵਿਕਾਸ ਹੋਣਾ ਚਾਹੀਦਾ ਆ ਸਾਨੂੰ ਜਾਣ ਵਾਤੀ ਰਸਤਾ ਮਿਲਣਾ ਚਾਹੀਦਾ ਆ ਉਹਨਾਂ ਨੂੰ ਤਰਾਜੀ ਕੀ ਇਹ ਲੋੜ ਉਹਨਾਂ ਨੂੰ ਤਰਾਜੀ ਇਹ ਕਿ ਉਹ ਜੱਟ ਹੋਣ ਕਰਕੇ ਸਾਡੇ ਨੇ ਵਿਕਤਰੀ ਕਰਦੇ ਆ ਜੋ ਕਿ ਅਹੀ ਆ ਕੋਠੀ ਪਈ ਸਾਡਾ ਸਾਡਾ ਮਟੀਰੀਅਲ ਇਸੇ ਰਾਤ ਨਹੀਂ ਆਉਂਦਾ ਹੀ ਕੱਚਾ ਰਸਤਾ ਹੀ ਅਹੀ ਪੱਕਾ ਰਸਤਾ ਕਰਨ ਦੇ ਚੱਕਰ ਚ ਪੰਚਾਇਤਾਂ ਨੂੰ ਕਹਿੰਦੇ ਆ ਵੀ ਵੋਟਾਂ ਤੁਹਾਨੂੰ ਤਾਂ ਪਉਣੀਆਂ ਸਾਨੂੰ ਇਹ ਪੱਕਾ ਰਸਤਾ ਬਣਾ ਕੇ ਦਿਓ ਪਰੇਸ਼ਾਨੀ ਹੈ ਪਰੇਸ਼ਾਨੀ ਦੀ ਬਾਤ ਤੋਂ ਬਾਅਦ ਤਾਂ ਦੱਸਿਆ ਕਿ ਨਹੀਂ ਪਰੇਸ਼ਾਨੀ ਆ ਬਹੁਤ ਜਿਆਦੀ ਪਰੇਸ਼ਾਨੀ ਆ ਆਉਣ ਜਾਣ ਵਾਲੀ ਸਾਨੂੰ ਹਾਂਜੀ ਬੜੀ ਗਰੇ ਗੰਦਾ ਪਾਣੀ ਖਲੋਤਾ ਹੁੰਦਾ ਮੱਛਰ ਆਦਾ ਬੱਚੇ ਬਿਮਾਰ ਹੋਣਦੇ ਆ ਅਸੀਂ ਆਪ ਸਿਆਣੇ ਬਿਮਾਰ ਹੋਣਦੇ ਮੱਛਰ ਲੜ ਲੜ ਕੇ ਤੇ ਮਨ ਸਾਡੀ ਸੁਣਾਈ ਨਹੀਂ ਹੁੰਦੀ ਪਿੰਡ ਦੀ ਪੰਚਾਇਤੀ ਸਾਧਾ ਉਹਨਾਂ ਦਾ ਵਿੱਚ ਕੀ ਰੋਲ ਆ ਉਹਨਾਂ ਦਾ ਕੋਈ ਰੋਲ ਨਹੀਂ ਧੱਕੇ ਸਾਈ ਕੀਤੀ ਉਹਨਾਂ ਨੇ ਹਾਂਜੀ ਜਾਤੀਵਾਚਕ ਦੇ ਨਾਲ ਉਹਨਾਂ ਦਾ ਜੁੜੇ ਹੋਏ ਆ ਹਾਂਜੀ ਹੁਣ ਕੀ ਹੋਊ ਸਾਡੇ ਜਿੰਨਾਂ ਨੂੰ ਮਿਲਣਗੇ ਹੁਣ ਇਹ ਆਪਣੇ ਸਵਸਥਾ ਬਾਲ ਬਾਲਮੀਕ ਬਾਬਾ ਨ 70 ਸਾਦੇ ਨਾਲ ਘਲੇ ਹੋਈ ਆ ਆਈ ਆਈ ਤੁਹਾਡੇ ਭਰਾ ਆ ਸਾਡਾ ਮਸਲਾ ਹੱਲ ਕਰੋ ਉਹਨਾਂ ਨੇ ਆਖਿਆ ਵੀ ਠੀਕ ਹੈ ਤੁਸੀਂ ਅਈ ਮਸਲਾ ਤੁਹਾਡਾ ਹੱਲ ਕਰੂਗਾ ਨਾ ਤਿੰਨ ਤਰੀਕ ਨੂੰ ਅਸੀਂ ਤਰਨਾ ਲਾਉਣਾ ਨਹੀਂ ਆਈ ਆਪਣੇ ਮੀਰਾਕੋਟ ਏਅਰਪੋਰਟ ਤੇ ਹਾਂਜੀ ਹੁਣ ਸਾਰੇ ਇਕੱਠੇ ਹੋ ਗਏ ਜਿੱਥੇ ਬੰਦਿਆਂ ਨੇ ਕਿਹਾ ਕਿ ਅਸੀਂ ਤੁਹਾਨੂੰ ਇਨਸਾਫ ਦਿਵਾ ਕੇ ਛੱਡਾਂਗੇ ਬਿਲਕੁਲ ਇਸ ਤਰ੍ਹਾਂ ਦੇ ਨਾਲ ਆਮ ਜਨਤਾ ਨੂੰ ਤੇ ਪਰੇਸ਼ਾਨੀ ਆ ਪਾਜੀ ਆਮ ਜਨਤਾ ਨੂੰ ਸਾਡੀ ਮਜਬੂਰੀ ਬਣ ਚੁੱਕੀ ਹੋਣਾ ਆਈ 7-8 ਸਾਲ ਤੋਂ ਪਰੇਸ਼ਾਨ ਹੋਣ ਦੇ ਆ ਕੀ ਕਰੀਏ ਕੀਦਾ ਪੁੱਲਾ ਵੜੀ ਜਾਈ ਸਾਡੀ ਇਨੀ ਮਜਬੂਰੀ ਬਣੀ ਗਈ ਤੇ ਇਸ ਤੋਂ ਜਗ੍ਹਾ ਕੋਈ ਇੱਕ ਨੇ ਖੁਦ ਹੀ ਮਰੀ ਜੀ ਗਏ ਕੁਥੇ ਪਾ ਗਏ ਜਿੰਨਾ ਰਸਤਾ ਹੈ ਸਾਡੇ ਬੱਚੇ ਨਹੀਂ ਜਾ ਸਕਦੇ ਕੁਛ ਨਹੀਂ ਕੋਈ ਜਾ ਸਕਦਾ ਰਸਤੇ ਨਹੀਂ ਇਨੀ ਪ੍ਰੇਸ਼ਾਨੀ ਹੋਈ ਹੈ ਸਾਡੀ ਇਨਸਾਫ ਦੀ ਮੰਗ ਕਰਦੇ ਹਾਂ ਅਸੀਂ ਸਾਸ ਕੋਈ ਕਹਿੰਦੇ ਇਨਸਾਫ ਦਿਓ ਸਾਨੂੰ ਜੀ ਹਾਂਜੀ ਸਾਡਾ ਰਸਤਾ ਖੋਲੋ ਸਾਡਾ ਪਾਣੀ ਦਾ ਵਿਕਾਸ ਕਰੋ ਸਾਡੀ ਤੇ ਇਹੀ ਮੰਗ ਹੈ ਸਾਨੂੰ ਧਰਨ ਲਾਉਣ ਦੀ ਜ਼ਰੂਰਤ ਨਹੀਂ ਪਵੇ ਜੀ ਨਹੀਂ ਇਨਸਾਫ ਇਹਨੂੰ ਕਰ ਦਿਓ ਫੇਰ ਇਹ ਲਗਾਤਾਰ ਧਰਨਾਂ ਲਾ ਕੇ ਰੱਖਾਂਗੇ ਜੀ ਸਲਾਮ ਦਸਤਿਹਰ ਮੈਂ ਬਾਬਾ ਰਮਨ ਸ਼ਾਹ ਜੀ ਪਿੰਡ ਤਲਵੰਡੀ ਨਾਰ distt kamrсар ਜੀ ਤਹਿਸੀਲ ਅਜਨਾਲਾ ਦਾ ਰਹਿਣ ਵਾਲਾ ਹਾਂ ਜੋ ਕਿ ਗੁਰੂ ਗਿਆਨਾਥ ਵਾਲਬਿਕ ਧਰਮ ਸਮਾਜ ਦੇ ਸਰਪ੍ਰਸਤ ਸੰਤ ਬਾਬਾ ਨਛੱਤਰ ਰਾਹ ਜੀ ਜੋ ਸਾਡੀ ਜਥੇਬੰਦੀ ਦੇ ਮੁਖੀ ਹਨ ਅਸੀਂ ਉਹਨਾਂ ਦੀ ਸੰਸਥਾ ਦੇ ਨਾਲ ਧਰਮ ਪ੍ਰਚਾਰ ਦਾ ਕੰਮ ਕਰਦੇ ਹਾਂ ਪੰਜਾਬ ਲੈਵਲ ਤੇ ਜੋ ਇਹ ਸਾਥੀ ਨੇ ਸਰਦਾਰ ਲਖਵਿੰਦਰ ਸਿੰਘ ਜੀ ਤੇ ਸਰਦਾਰ ਨਿਰਿੰਦਰ ਸਿੰਘ ਜੀ ਜੋ ਲਗਾਤਾਰ 8 ਸਾਲ ਤੋਂ ਸੰਘਰਸ਼ ਕਰ ਰਹੇ ਹਨ ਪਰ ਜੋ ਸਾਡੇ ਨਗਰ ਦੇ ਦੋ ਪੁਲਿਸ ਮੁਲਾਜ਼ਮਾ ਉਹਨਾਂ ਨੇ ਇਹਨਾਂ ਦੀ ਕਿਤੇ ਵੀ ਸਨਵਾਈ ਨਹੀਂ ਹੋਣ ਦਿੱਤੀ ਤੇ ਇਸ ਪਰਿਵਾਰ ਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਕੀ ਮਾਮਲਾ ਕੀ ਹੈ ਮਾਮਲਾ ਜੀ 2017 ਦੇ ਵਿੱਚ ਉਹਨਾਂ ਨੇ ਇਹ ਨਜਾਇਜ਼ ਕਬਜ਼ਾ ਕੀਤਾ ਜ਼ਮੀਨ ਤੇ ਜੋ ਕਿ ਜਗਾ ਪੰਚਾਇਤ ਦੀ ਪਰ ਇਹ ਪਰਿਵਾਰ ਦੀ ਮੰਗ ਹੀ ਵੀ ਸਾਨੂੰ ਸਾਡੇ ਘਰ ਦਾ ਨਕਾਸੀ ਕੀਤੀ ਜਾਵੇ ਤੇ ਰਸਤਾ ਦਿੱਤਾ ਜਾਵੇ ਬਾਕੀ ਥਾਣਾ ਦਾ ਸਾਡਾ ਕੋਈ ਲੈਣ ਦੇ ਨਹੀਂ ਤੁਸੀਂ ਉਹ ਜਿਸ ਤਰ੍ਹਾਂ ਵਰਤਣਾ ਵਰਤੋ ਪਰ ਉਹ ਪਰਿਵਾਰ ਨੇ ਕਿਹਾ ਉਹ ਤੁਹਾਨੂੰ 1 ਇੰਚ ਵੀ ਥਾਂ ਨਹੀਂ ਦੇਣਾ ਹੈ ਕਿਹੜੇ ਪਰਿਵਾਰ ਨੇ ਉਹ ਸਰਦਾਰ ਮਨਜੀਤ ਸਿੰਘ ਪੰਜਾਬ ਪੁਲਿਸ ਵਿੱਚ ਨੇ ਤੇ ਸਰਦਾਰ ਹਰਜੀਤ ਸਿੰਘ ਉਹ ਵੀ ਪੰਜਾਬ ਪੁਲਿਸ ਵਿੱਚ ਨੇ ਦੋਨੇ ਸਗੇ ਭਰਾ ਨੇ ਇਹ ਨਾਲੋਂ ਜ਼ਿਆਦਾ ਲੜਾਈ ਜਾਰੀ ਹੈ ਇਹ ਪਰਿਵਾਰ ਸਰਦਾਰ ਨਰਿੰਦਰ ਸਿੰਘ ਲਖਵਿੰਦਰ ਸਿੰਘ ਮਜਬੀ ਸਿੱਖ ਸਮਾਜ ਨਾਲ ਸੰਬੰਧ ਰੱਖਦੇ ਨੇ ਔਰ ਇਹ ਉਹ ਜੱਟ ਸੇ ਇੱਕ ਪਰਿਵਾਰ ਨੇ ਉਹਨਾਂ ਨੇ ਇਹਨਾਂ ਨਾਲ ਬਹੁਤ ਜ਼ਿਆਦੀ ਬਦਸਲੂਕੀਆਂ ਕੀਤੀਆਂ ਜੋ ਕਿ ਨਾਲ ਜਾਤੀ ਸੂਚਕ ਸ਼ਬਦ ਵੀ ਵਰਤਦੇ ਰਹੇ ਆ ਕਿ ਇੱਥੇ ਧੱਕਾ ਵੀ ਕਰਦੇ ਰਹੇ ਆ ਕਿ ਜੋ ਵੀ ਉਹਨਾਂ ਦੇ ਮਨ 'ਚ ਆਉਣਾ ਕਈ ਵੇਲੇ-ਕਿਵਲੇ ਆ ਕੇ ਇਹਨਾਂ ਦੇ ਬੱਚਿਆਂ ਨੂੰ ਤੰਗ ਪਰੇਸ਼ਾਨ ਉਹ ਕਰਦੇ ਰਹੇ ਆ ਤੇ ਜੋ ਵੀ ਇਹਨਾਂ ਨੇ ਕਬਜ਼ਾ ਕੀਤਾ ਹੈ ਗੁੰਡਾਗਰਦੀ ਨਾ ਕੀਤਾ ਜੋ ਇਥੇ ਲਾਮ ਲਸ਼ਕਰ ਲਿਆ ਕੇ ਵੀ ਉਹਨਾਂ ਦੇ ਨਾਂ ਤੇ ਬੋਲਦੀ ਹੈ ਜ਼ਮੀਨ ਨਹੀਂ ਜੀ ਇਹ ਜ਼ਮੀਨ ਪੰਚਾਇਤ ਦੇ ਨਾਂ ਬੋਲਦੀ ਜਾਨਿਕ ਪੰਚਾਇਤ ਦੀ ਜ਼ਮੀਨ ਹੈ ਇਹ ਉਹਨਾਂ ਦੀ ਨਹੀਂ ਹੈ ਉਹਨਾਂ ਨੂੰ ਕੀ ਤਰਾਜ ਹੈ ਉਹਨਾਂ ਨੂੰ ਪਤਾ ਨਹੀਂ ਜੀ ਕੀ ਤਰਾਜ ਹੈ ਕ ਆਪਣੀ ਉਹ ਵਰਦੀ ਦਾ ਰੋਬ ਰੋਬ ਦਿਖਾਉਂਦੇ ਆ ਤੇ ਇਹਨਾਂ ਨਾਲ ਜਾਤੀ ਵਿਦਗਰਾ ਕਰਦੇ ਆ ਤੁਸੀਂ ਜਿਸੇ ਵੱਡੇ ਅਧਿਕਾਰੀ ਨੂੰ ਕੋਲ ਮਿਲੇ ਹੋ ਸਾਰੇ ਨੂੰ ਮਿਲੇ ਜੀ ਐਸਐਸਪੀ ਨੂੰ ਮਿਲੇ ਇਥੇ ਤੱਕ ਇਹਨਾਂ ਨੇ ਮੁੱਖ ਮੰਤਰੀ ਤੱਕ ਚਿੱਠੀਆਂ ਘੱਡੀਆਂ 2017 ਤੋਂ ਲੈ ਕੇ ਹੁਣ ਤੱਕ ਲਗਾਤਾਰ ਇਹਨਾਂ ਨੇ ਆਪਣਾ ਸੰਘਰਸ਼ ਜਿਹੜਾ ਜਾਰੀ ਰੱਖਿਆ ਪਰੇ ਪਰਿਵਾਰ ਦੀ ਕਿਤੇ ਵੀ ਸੁਣਵਾਈ ਨਹੀਂ ਹੋਈ ਇਹਨਾਂ ਲਾਸਟ ਫਿਰ ਸੰਤ ਬਾਬਾ ਨੇ ਛਤਰਨਾਹ ਜੀ ਨੂੰ ਬੇਨਤੀ ਕੀਤੀ ਕਿ ਸਾਡਾ ਮਸਲਾ ਉਹ ਫਿਰ ਜਿਹੜੀ ਜਥੇਬੰਦੀ ਆ ਉਹਨਾਂ ਨੇ ਇਹਨਾਂ ਦੀ ਬਾਹ ਫੜੀ ਕਹਿੰਦੇ ਤੁਹਾਨੂੰ ਇਨਸਾਫ ਦਿਵਾ ਕੇ ਹਟਾਂਗੇ ਹੁਣ ਪੰਜਾਬ ਦੀਆਂ ਇਹ ਅਲੱਗ-ਅਲੱਗ ਜਥੇਬੰਦੀਆਂ ਵਾਲਮੀਕੀ ਮਜਬੀ ਸਿੱਖ ਸਮਾਜਦੀਆਂ ਉਹਨਾਂ ਸਾਰਿਆਂ ਇੱਕ ਮਤਾ ਪਕਾਇਆ ਹੈ ਕਿ ਜਦ ਤੱਕ ਇਹ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਇਹਨਾਂ ਦੇ ਘਰ ਦਾ ਰਸਤਾ ਨਹੀਂ ਖੁੱਲਦਾ ਤੇ ਅਣਮਿੱਥੇ ਸਮੇਂ ਬਾਅਦ ਤੇ 에어ਪੋਰਟ ਰੋਡ ਸ਼੍ਰੀ ਅਮਰitsar ਸਾਹਿਬ ਬੀਰਾ ਕੋੜ ਚੌਂਕ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ 3 ਤਰੀਕ ਦਿਨ ਮੰਗਲਵਾਰ ਨੂੰ ਪਰ ਆਮ ਜਨਤਾ ਨੂੰ ਉਸ ਨਾਲ ਪਰੇਸ਼ਾਨੀਆਂ ਦਾ ਸਾਹਮਣਾ ਹਾਡੀ ਮਜਬੂਰੀ ਆ ਅਸੀਂ ਆਮ ਜਨਤਾ ਕੋ ਮਾਫੀ ਮੰਗਦੇ ਆ ਹਾਂ ਪ੍ਰਸ਼ਾਸਨ ਉੱਤੇ ਗੌਰ ਕਰੇ ਕਿ ਧਰਨਾ ਨਾ ਲੱਗਣ ਦਵੇ ਜੋ ਉਹਨਾਂ ਦਾ ਹੱਲ ਆ ਜੋ ਉਹਨਾਂ ਦੀ ਮਜਬੂਰੀ ਉਹਦਾ ਹੱਲ ਕੀਤਾ ਜਾਵੇ ਕਿ ਇਹ ਪਰਿਵਾਰ ਦਾ ਰਸਤਾ ਖੋਲ੍ਹਾ ਜਾਵੇ ਇਹ ਪਰਿਵਾਰ ਦੇ ਘਰ ਦੀ ਨਕਾਸੀ ਕੀਤੀ ਜਾਵੇ